ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ
ਅਮਰ ਹੈ। ਅਮਰ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਅਸੀਂ ਰੋਖੇ ਪਿੰਡ ਵਿੱਚੋਂ ਜੋ ਸਾਡਾ ਛੋਟਾ ਵੀਰ ਕਰਨੈਲ ਸਿੰਘ, ਜਿਸ ਨੂੰ ਅਸੀਂ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਤੋਂ ਜ਼ਿਲ੍ਹਾ ਚੇਅਰਮੈਨ ਦਾ ਅਹੁਦਾ ਦੇ ਕੇ ਨਿਯੁਕਤ ਕਰ ਰਹੇ ਹਾਂ। ਸਾਨੂੰ ਵੀਰ ਤੇ ਵਿਸ਼ਵਾਸ ਆ ਕਿ ਇਮਾਨਦਾਰੀ ਨਾਲ ਸਮਾਜ ਵਿੱਚ ਸੇਵਾ ਨਿਭਾਊਗਾ ਔਰ ਅਸੀਂ ਵੀਰ ਨੂੰ ਸਾਡੀ ਪੂਰੀ ਟੀਮ ਵੱਲੋਂ, ਸਾਡੇ ਬਾਬਾ ਸੋਨੂ ਜੀ ਮੁੱਖ ਸੰਚਾਲਕ ਔਰ ਮੇਰਾ ਵੱਡਾ ਵੀਰ ਸਰਵਣ ਸਿੰਘ ਮੱਟੂ ਜੀ ਪੰਜਾਬ ਚੇਅਰਮੈਨ ਔਰ ਜਸਬੀਰ ਸਿੰਘ ਜੱਸੀ ਜੀ ਕੌਮੀ ਚੇਅਰਮੈਨ ਔਰ ਜ਼ਿਲ੍ਹਾ ਪ੍ਰਧਾਨ ਸਾਡਾ ਕਰਨਵੀਰ ਸਾਜਨ ਸਿੰਘ ਪੀਏ, ਜੋ ਅੱਜ ਅਸੀਂ ਪੂਰੀ ਸਮੁੱਚੀ ਟੀਮ ਨਾਲ ਅਸੀਂ ਆਪਣੇ ਵੀਰ ਨੂੰ ਜਿਹੜਾ ਜ਼ਿਲ੍ਹਾ ਚੇਅਰਮੈਨ ਦਾ ਅਹੁਦਾ ਦਿੱਤਾ ਹੈ, ਸਾਨੂੰ ਵਿਸ਼ਵਾਸ ਹੈ ਕਿ ਪੂਰੀ ਇਮਾਨਦਾਰੀ ਨਾਲ ਅਜਨਾਲੇ ਹਲਕੇ ਵਿੱਚ ਸੇਵਾ ਕਰੂਗਾ ਔਰ ਨਸ਼ਾ ਮੁਕਤ, ਜਿਹੜਾ ਅਜਨਾਲੇ ਹਲਕੇ ਦੇ ਜੋ ਵੀ ਕੋਈ ਉਧਰ ਦੇ ਏਰੀਏ 'ਚ ਨਸ਼ਾ ਵੇਚ ਰਿਹਾ ਹੈ, ਉਹ ਇਹ ਸਾਡੇ ਨਾਲ ਬਲਕਿ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪੰਜਾਬ ਵਿੱਚੋਂ ਨਸ਼ਾ ਮੁਕਤ ਕਰਵਾਊਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।